ਮੈਂ 17 ਸਾਲ ਦੀ ਬਹੁਤ ਛੋਟੀ ਉਮਰ ਦੇ ਵਿੱਚ ਜਥੇਦਾਰ ਮੋਹਨ ਸਿੰਘ ਤੁੜ ਸਾਹਿਬ ਦੀ ਅਗਵਾਈ ਵਿੱਚ ਇੱਕ ਮੋਰਚਾ ਲੱਗਿਆ ਸੀ ਚੌਧਰੀ ਦੇ ਬੰਸੀ ਲਾਲ ਦੇ ਖਿਲਾਫ ਹਰਿਆਣੇ ਦੇ ਅੰਦਰ। ਉੱਥੇ ਇੱਕ ਕਿਸਾਨ ਕਾਨਫਰੰਸ ਰੱਖੀ ਗਈ ਸੀ ਚੌਧਰੀ ਦੇਵੀ ਲਾਲ ਵੱਲੋਂ। ਟੌਹੜਾ ਸਾਹਿਬ ਤੇ ਬਾਦਲ ਸਾਹਿਬ ਉਹਦੇ ਪ੍ਰਚਾਰ ਲਈ ਹਰਿਆਣੇ 'ਚ ਗਏ ਹੋਏ ਸੀ ਤੇ ਚੌਧਰੀ ਦੇਵੀ ਲਾਲ ਨੇ, ਬੰਸੀ ਲਾਲ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸ਼੍ਰੋਮਣੀ ਅਕਾਲੀ ਦਲ ਨੇ ਮੋਰਚਾ ਲਾ ਦਿੱਤਾ ਤੇ ਤੁੜ ਸਾਹਿਬ ਦੇ ਮੋਰਚੇ ਵਿੱਚ ਮੈਂ ਪਹਿਲੇ ਦਿਨ ਸ਼ਮੂਲੀਅਤ ਕੀਤੀ ਤੇ 3 ਮਹੀਨੇ ਮੈਂ ਅੰਬਾਲਾ ਤੇ ਕਰਨਾਲ, ਰੋਹਤਕ ਇਹਨਾਂ ਜੇਲ੍ਹਾਂ ਵਿੱਚ ਕੈਦ ਰਿਹਾ। ਮੇਰੀ ਜ਼ਿੰਦਗੀ ਦੀ ਇਹ ਪਹਿਲੀ ਕੈਦ ਸੀ ਤੇ ਜਿੱਥੇ ਮੈਨੂੰ ਜਥੇਦਾਰ ਮੋਹਨ ਸਿੰਘ ਤੁੜ ਤੋਂ ਇੱਕ ਪੰਥ ਪ੍ਰਸਤੀ ਦੀ ਗੁੜ੍ਹਤੀ ਮਿਲੀ। ਉਹ ਮੈਂ ਅੱਜ ਵੀ ਨੌਜਵਾਨ ਪੀੜ੍ਹੀ ਨੂੰ ਗੁਜ਼ਾਰਿਸ਼ ਕਰਨੀ ਚਾਹੁੰਦਾ ਕਿ ਉਹਨੂੰ ਸਿੱਖਣ ਦੀ ਜ਼ਰੂਰਤ ਹੈ। ਤੁੜ ਸਾਹਿਬ ਨੂੰ ਜਦੋਂ ਮੁਨਸ਼ੀ ਨੇ ਸਵਾਲ ਕੀਤਾ ਕਿ ਤੁਹਾਡਾ ਨਾਂ ਕੀ ਹੈ, ਤੁੜ ਸਾਹਿਬ ਕਹਿਣ ਲੱਗੇ, ਮੇਰਾ ਨਾਂ ਜਥੇਦਾਰ ਮੋਹਨ ਸਿੰਘ ਤੁੜ ਹੈ। ਤੇ ਉਹ ਕਹਿਣ ਲੱਗੇ, ਤੁਹਾਡੇ ਪਿਤਾ ਜੀ ਦਾ ਨਾਂ? ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ। ਕਹਿੰਦੇ ਤੁਹਾਡੀ ਮਾਤਾ ਦਾ ਨਾਂ? ਕਹਿੰਦੇ ਮਾਤਾ ਸਾਹਿਬ ਕੌਰ। ਕਹਿੰਦੇ ਤੁਹਾਡਾ ਪਿੰਡ? ਕਹਿੰਦੇ ਅਨੰਦਪੁਰ ਸਾਹਿਬ। ਤੇ ਤੁੜ ਸਾਹਿਬ ਤੋਂ ਬਾਅਦ ਜਥੇਦਾਰ ਕਰਤਾਰ ਸਿੰਘ ਟੱਕਰ ਹੁੰਦੇ ਸੀ ਹਰਿਆਣੇ ਦੇ ਲੀਡਰ, ਉਹਨਾਂ ਨੇ ਵੀ ਇਹੀ ਲਿਖਾਇਆ, ਸਰਦਾਰਾ ਸਿੰਘ ਕੋਹਲੀ ਨੇ ਵੀ ਇਹੀ ਲਿਖਾਇਆ, ਸਰਦਾਰ ਦਲੀਪ ਸਿੰਘ ਪਾਂਧੀ ਨੇ ਵੀ ਇਹੀ ਲਿਖਾਇਆ, ਜਥੇਦਾਰ ਰਤਨ ਸਿੰਘ ਲਾਹੌਰਾ ਨੇ ਵੀ ਇਹੀ ਲਿਖਾਇਆ। ਤੇ ਜਦੋਂ ਮੇਰੀ ਵਾਰੀ ਆਈ, ਮੈਂ ਬੱਚਾ ਸੀ, ਤੇ ਤੁੜ ਸਾਹਿਬ ਨੇ ਮੈਨੂੰ ਕਿਹਾ ਵੀ ਇੱਦਾਂ ਹੀ ਲਿਖਾਉਣਾ। ਮੈਂ ਪਹਿਲੀ ਵਾਰ ਕਰਨਾਲ ਦੇ ਥਾਣੇ 'ਚ ਲਿਖਾਇਆ ਕਿ ਮੇਰਾ ਨਾਂ karnalsinghpanjoli ਹੈ, ਮੇਰਾ ਪਿੰਡ ਅਨੰਦਪੁਰ ਸਾਹਿਬ ਹੈ, ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੇ, ਮੇਰੀ ਮਾਤਾ ਮਾਤਾ ਸਾਹਿਬ ਕੌਰ ਹੈ। ਇਹ ਪੰਥ ਪ੍ਰਸਤੀ ਦੀ ਗੁੜ੍ਹਤੀ ਮੈਨੂੰ ਉਸ ਕਰਨਾਲ ਦੇ ਥਾਣੇ 'ਚੋਂ ਮਿਲੀ ਤੇ ਜਿਹਦੇ ਤਹਿਤ ਮੈਂ ਲੰਮਾ ਸਮਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਸੇਵਾ ਕਰਦਾ ਆ ਰਿਹਾ। ਮੈਂ ਆਪਣੀ ਜ਼ਿੰਦਗੀ ਵਿੱਚ 3 ਵਾਰ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਨਜ਼ਰਬੰਦ ਰਿਹਾ। 5 ਸਾਲ 7 ਮਹੀਨੇ 13 ਦਿਨ ਮੈਂ ਕੈਦ ਕੱਟੀ ਹੈ ਤੇ 18 ਦੇਸ਼ ਧਰੋਹੀ ਦੇ ਮੁਕੱਦਮੇ ਮੇਰੇ ਖਿਲਾਫ ਬਣੇ ਨੇ। ਮੈਂ ਤੇ ਮੇਰੀ ਧਰਮ ਪਤਨੀ ਪੰਜਾਬ ਦੇ ਸਭ ਤੋਂ ਜਾਬਰ ਪੁਲਿਸ ਅਫਸਰ ਗੋਬਿੰਦ ਰਾਮ ਦੇ ਪੁਲਿਸ ਕਸਟਡੀ ਬੀਕੋ ਇੰਟਰੋਗੇਸ਼ਨ ਸੈਂਟਰ ਵਿੱਚ ਮੈਂ ਤੇ ਮੇਰੇ ਧਰਮ ਪਤਨੀ ਅਸੀਂ ਉੱਥੇ ਕੈਦ ਰਹੇ ਹਾਂ। ਮੇਰੇ ਵਿਆਹ ਨੂੰ 1 ਮਹੀਨਾ ਹੋਇਆ ਸੀ ਜਦੋਂ ਗੋਬਿੰਦ ਰਾਮ ਨੇ ਮੈਨੂੰ, ਮੇਰੀ ਧਰਮ ਪਤਨੀ ਨੂੰ, ਮੇਰੀ ਭੈਣ ਨੂੰ, ਮੇਰੀ ਭਰਜਾਈ ਨੂੰ ਤੇ ਗੁਰਿੰਦਰਪਾਲ ਸਿੰਘ ਧਨੌਲਾ, ਜੋ ਅੱਜ ਕੱਲ੍ਹ ਪਹਿਰੇਦਾਰ ਅਖਬਾਰ ਦਾ ਲੇਖਕ ਹੈ, ਉਹ ਤੇ ਇੱਕ ਮੇਰੇ ਪਿੰਡ ਦਾ ਮੁੰਡਾ ਜਗਦੀਪ ਸਿੰਘ, ਉਹਦੀ ਡੈਥ ਹੋ ਗਈ। ਅਸੀਂ ਸਾਰੇ ਜਣੇ 6 ਜਣੇ ਗੋਬਿੰਦ ਰਾਮ ਦੀ ਕਸਟਡੀ ਵਿੱਚ ਵੀ ਜ਼ਬਰ ਸਹਾਰਿਆ, ਤਸ਼ੱਦਦ ਸਹਾਰਿਆ। ਪੂਰੀ ਇਮਾਨਦਾਰੀ, ਪੂਰੀ ਵਫਾਦਾਰੀ ਨਾਲ sromaniakalidal ਦੀ ਸੇਵਾ ਕੀਤੀ ਹੈ, ਕਰਦੇ ਹਾਂ ਤੇ ਕਰਦੇ ਰਹਾਂਗੇ।